कैसे है?
50 का है।
बस दो ही कलर है, ब्लैक में नहीं है?
ब्लैक नहीं है, दूसरा कलर।
बस दो ही कलर है। हाँ, स्टोल टाइप है, ਇਦਾਂ ਦਾ ਹੈ ਜੀ, ਮੈਂ ਲਿਆ ਵਾ ਇਸ ਤਰ੍ਹਾਂ ਦਾ ਹੈ। ਹੈਂ? ਹੈਂ? ਸ਼ੂਜ਼ ਦੇਖਣਾ।
ਇਹ
ਤਾਂ ਡੈਡੀ ਵਾਲੇ ਨਾਪ ਦੇ ਹੈ ਨਾ, ਤਸਮੇ ਵਾਲੇ ਹੈ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਅਸੀਂ ਜੋਧੇਵਾਲ ਬਸਤੀ ਦਾ ਸੰਡੇ ਨੂੰ ਜੋ ਸੇਲ ਲੱਗਦੀ ਹੈ ਉਹ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇਹ ਹੈ ਜੀ ਜੋਧੇਵਾਲ ਬਸਤੀ ਦਾ ਬਾਜ਼ਾਰ Ludhiana ਦਾ, ਜਿੱਥੇ ਕਿ ਜੀ ਹਰ ਸੰਡੇ ਨੂੰ ਬਹੁਤ ਜ਼ਿਆਦਾ ਸੇਲ ਲੱਗਦੀ ਹੈ। ਆ ਜਿਹੜੀ ਤੁਸੀਂ ਫੈਂਸੀ ਜੁੱਤੀਆਂ, ਚੱਪਲਾਂ, ਸੈਂਡਲ ਦੇਖ ਰਹੇ ਹੋ ਨਾ, ਇਹ ਸਾਰੇ ਉਰੇ 150-150 ਰੁਪਏ ਦੇ ਨੇ। 150-150 ਰੁਪਏ ਦੀ ਸੇਲ ਲੱਗੀ ਵੀ। ਪਾਰਟੀ ਵੇਅਰ ਜੁੱਤੀ ਹੈ, ਬਹੁਤ ਪਿਆਰੀਆਂ। ਤੇ ਦੇਖੋ ਇਹਨਾਂ ਦੇ ਡਿਜ਼ਾਈਨ, ਬਲੈਕ ਵਾਲੇ ਸੈਂਡਲ ਸੀਗੇ ਸਾਰੇ। ਕੋਈ ਵੀ ਸਲੀਪਰ ਟਾਈਪ ਲਓ ਤੁਸੀਂ, ਸਾਰਿਆਂ ਦਾ ਪ੍ਰਾਈਜ਼ 150 ਰੁਪਏ ਸੀਗਾ। 150 ਰੁਪਏ ਨੂੰ ਕੀ ਆਂਦਾ, ਬਹੁਤ ਜ਼ਿਆਦਾ ਵਧੀਆ ਸੀਗੀ। ਔਰ ਮੇਰਾ ਵੀਡੀਓ ਬਣਾਉਣ ਦਾ ਮੋਟਿਵ ਇਹੀ ਹੈ ਕਿ ਤੁਹਾਨੂੰ ਅਸੀਂ ਦੱਸੀਏ ਕਿ Ludhiane ਦੇ ਕਿਹੜੇ ਦਿਨ ਕਿਹੜੇ ਬਾਜ਼ਾਰ ਵਿੱਚ ਕੀ ਕੀ ਸੇਲਾਂ ਲੱਗਦੀਆਂ ਨੇ ਜੀ। ਹੁਣ ਅਸੀਂ ਚੱਲਦੇ ਹਾਂ ਜੀ ਅੱਗੇ। ਤਾਂ ਇਹ ਦੇਖੋ, ਆਹ ਵਾਲੇ ਸਟੋਲ 150 ਦੇ ਦੋ ਸੀਗੇ। ਆਹ ਵਾਲੇ ਗਰਮ ਜਿਹੜੇ ਹੁੰਦੇ ਨਾ, ਵਾਲ ਵਾਲੇ, ਫਰ ਜੇ ਟਾਈਪ ਵਾਲੇ, 150 ਰੁਪਏ ਦੇ ਦੋ। ਕਾਫੀ ਅੱਛੇ ਲੱਗਦੇ, ਹਲਕੇ ਹੁੰਦੇ, ਲਾਈਟ ਵੇਟ ਹੁੰਦੇ, ਕੁੜੀਆਂ ਇਹਨਾਂ ਨੂੰ ਲੈ ਸਕਦੀਆਂ ਨੇ। ਤੇ ਜਿਹੜੇ ਆਹ ਤੁਸੀਂ ਵੈਲਵਟ ਦੇ ਟੋਪ ਦੇਖ ਰਹੇ ਹੋ ਨਾ, ਇਹ ਸਿਰਫ ਉਰੇ 180 ਰੁਪਏ ਦਾ ਟੋਪ ਸੀਗਾ ਇਹ। ਮਤਲਬ ਇਹਦੇ ਨਾਲ ਲੋਅਰ ਨਹੀਂ ਸੀਗੀ, ਇਕੱਲਾ ਇਹ ਸੀਗਾ। ਦੇਖੋ ਬੱਚਿਆਂ ਦੇ, ਮਤਲਬ 10 ਤੋਂ 12 ਸਾਲ ਦੇ ਬੱਚੇ ਤੱਕ ਆਰਾਮ ਦੇ ਇਹ ਵਾਲੇ ਟੋਪ ਆ ਜਾਣੇ। ਤੇ ਵੈਲਵਟ ਦਾ ਸਟੱਫ ਹੈ, ਬਹੁਤ ਜ਼ਿਆਦਾ ਪਿਆਰਾ, ਸੋਫਟ। ਤੇ ਇਹ ਵਾਲੀ ਸੇਲ ਉਰੇ ਸਿਰਫ ਸੰਡੇ ਨੂੰ ਲੱਗਦੀ ਹੈ। ਵੈਸੇ ਤਾਂ ਇਹ ਵਾਲੀ ਮਾਰਕੀਟ ਔਰ ਵੀ 6 ਦਿਨ ਖੁੱਲ੍ਹੀ ਹੁੰਦੀ ਹੈ, ਬਟ ਜੋ ਚੀਜ਼ ਸੰਡੇ ਨੂੰ ਲੱਗਦੀ ਹੈ ਫਿਰ ਉਹ ਬਾਕੀ ਦਿਨਾਂ ਵਿੱਚ ਲੱਭਣੀ ਔਖੀ ਹੈ ਜੀ। ਤਾਂ ਹੁਣ ਦੇਖੋ ਜੀ, ਇੱਥੇ ਆ ਗਈਆਂ ਜੀ ਬੱਚਿਆਂ ਦੀਆਂ ਕੋਟੀਆਂ, ਜਿਹੜੀਆਂ ਜੀ ਸਿਰਫ 100-100 ਰੁਪਏ ਨੂੰ ਹੈ, ਸਿਰਫ 100-100 ਰੁਪਏ ਦੀ ਸੇਲ ਹੈ। ਆਹ ਦੇਖੋ ਇੱਥੇ ਛੋਟੇ ਬੱਚਿਆਂ ਦੀਆਂ ਕੋਟੀਆਂ, ਮਤਲਬ 1 ਸਾਲ ਤੋਂ ਲੈ ਕੇ 10 ਤੋਂ 12 ਸਾਲ ਦੇ ਬੱਚੇ ਤੱਕ ਦੀ ਇਹ ਵਾਲੀਆਂ ਕੋਟੀਆਂ, ਸਵੈਟਰ ਨੇ, ਸਵੈਗ ਸ਼ਰਟਾਂ ਨੇ। ਆਹ ਬਟਨਾਂ ਵਾਲੀਆਂ ਕੋਟੀਆਂ ਏ, ਆਹ ਵਾਲੀਆਂ ਦੇਖੋ, ਇਹਨਾਂ ਦੇ ਬਟਨ ਕਿੰਨੇ ਜ਼ਿਆਦਾ ਪਿਆਰੇ ਹੈ। ਮਤਲਬ ਬਹੁਤ ਜ਼ਿਆਦਾ ਵਧੀਆ ਵੂਲਨ ਦੀਆਂ ਕੋਟੀਆਂ ਸੀਗੀਆਂ। ਤੇ ਐਜ਼ ਏ ਟੌਪ ਟਾਈਪ ਵੀ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਜਿਵੇਂ ਜੀਨਸ ਨਾਲ ਪਾਓ ਬੱਚਿਆਂ ਦੇ। ਬਹੁਤ ਵਧੀਆ ਸਟੱਫ 'ਚ ਸੀਗੀਆਂ ਇਹ, ਸਿਰਫ ਉਰੇ 100-100 ਰੁਪਏ ਦੀਆਂ ਸੀਗੀਆਂ। ਬਸਤੀ ਜੋਧੇਵਾਲ ਦੇ ਬਾਜ਼ਾਰ ਦਾ ਇਹ ਵਾਲਾ ਸੀਨ ਹੈ, ਸੰਡੇ ਦੀ ਸੇਲ ਹੈ। ਤੇ ਦੇਖੋ ਸਾਰੇ ਦਾ ਸਾਰਾ ਢੇਰ ਉਰੇ 100-100 ਰੁਪਏ ਦਾ ਸੀਗਾ। ਇੱਕ ਲੇਡੀ ਨੇ ਪੂਰੇ 10 ਪੀਸ ਲਏ, ਮਤਲਬ 1000 ਰੁਪਏ ਦੇ ਸਿੱਧੇ ਹੀ 10 ਪੀਸ, 100 ਰੁਪਏ ਦਾ ਇੱਕ ਮਤਲਬ ਪੀਸ। ਬਹੁਤ ਜ਼ਿਆਦਾ ਪਿਆਰੀਆਂ ਸੀਗੀਆਂ, ਮੈਂ ਵੀ ਆਪਣੀ ਬੇਟੀ ਨੂੰ ਲੈਂਦੀ ਹਾਂ। ਤੇ ਇੱਥੇ ਦੇਖੋ ਕਾਫੀ ਅੱਛਾ, ਮਤਲਬ ਸਸਤਾ ਹੈ। ਸੰਡੇ ਨੂੰ ਮੈਂ ਤਾਂ ਹੀ ਗਈ ਸੀਗੀ ਕਿ ਬਸਤੀ ਜੋਧੇਵਾਲ ਦੇ ਬਾਜ਼ਾਰ ਵਿੱਚ ਤੁਹਾਨੂੰ ਦੱਸੀਏ ਕਿ ਵਿੰਟਰ ਦਾ ਇੱਥੇ ਕੀ ਕੀ ਲੱਗਦਾ ਹੈ ਜੀ। ਬਿਲਕੁਲ ਮੇਰੇ ਘਰ ਤੋਂ ਤਾਂ ਜਸਟ 5 ਮਿੰਟ ਦਾ ਰਸਤਾ ਏ ਬਸਤੀ ਜੋਧੇਵਾਲ ਦਾ। ਤਾਂ ਦੋਸਤੋ, ਇਦਾਂ ਦੀਆਂ ਵੀਡੀਓਜ਼ ਮੇਰੇ ਚੈਨਲ Punjabi Vloggar Simar ਤੇ ਪੈਂਦੀਆਂ ਹੀ ਰਹਿੰਦੀਆਂ ਨੇ, ਤੇ ਸਾਡਾ ਮੋਟਿਵ ਇਹ ਹੁੰਦਾ ਹੈ ਕਿ ਤੁਹਾਨੂੰ ਅਸੀਂ ਦੱਸੀਏ ਕਿ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ ਕੀ ਮਿਲਦਾ ਹੈ। ਤੇ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਪਸੰਦ ਆਉਂਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ, ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ। ਤੇ ਤੁਹਾਡੇ ਕੋਈ ਵੀ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜੀ, ਤਾਂ ਅਸੀਂ ਤੁਹਾਨੂੰ ਸਹੀ ਜਵਾਬ ਹੀ ਦਵਾਂਗੇ, ਕਿਉਂਕਿ ਮੈਂ ਲੁਧਿਆਣੇ ਵਿੱਚ ਰਹਿੰਦੀ ਹਾਂ ਤਾਂ ਮੈਨੂੰ ਪਤਾ ਹੈ ਜੀ ਕਿ ਲੁਧਿਆਣੇ ਦੇ ਕਿਹੜੇ ਬਾਜ਼ਾਰ ਵਿੱਚ ਕਿਸ ਦਿਨ ਕੀ ਲੱਗਦਾ ਹੈ ਸਾਰਾ, ਮਤਲਬ ਇਹ ਵਾਲਾ ਸਾਡਾ ਮਕਸਦ ਹੁੰਦਾ। ਤਾਂ ਆਹ ਦੇਖੋ ਜੀ, ਹੁਣ ਇਹ ਵੱਡੀਆਂ ਕੁੜੀਆਂ ਦੇ ਟੌਪ ਕਹਿ ਲਓ, ਕੋਟੀਆਂ ਕਹਿ ਲਓ, ਤੇ ਮਤਲਬ ਬਹੁਤ ਜ਼ਿਆਦਾ ਵਧੀਆ ਸੀਗੇ। ਇਹ ਸਿਰਫ ਉਰੇ 2-200 ਰੁਪਏ ਨੂੰ ਇਹਨਾਂ ਨੇ ਸੇਲ ਲਗਾਈ ਵੀ। ਵਾਈਟ ਕਲਰ ਦੇ ਹੈ, ਬਹੁਤ ਜ਼ਿਆਦਾ ਪਿਆਰੇ। ਤਾਂ ਹੁਣ ਅਸੀਂ ਅੱਗੇ ਚੱਲਦੇ ਹਾਂ ਜੀ। ਇੱਥੇ ਹੈ ਜੀ ਜੈਕਟਾਂ। ਇਹ ਜੈਕਟਾਂ ਸਿਰਫ ਉਰੇ 4-400 ਰੁਪਏ ਦੀਆਂ ਏ। ਇਹ ਵਾਲੀਆਂ ਜੈਂਟਸ ਸੀਗੀਆਂ ਜੈਕਟਾਂ, ਅੰਦਰੋਂ ਫਰ ਵਾਲੀਆਂ, ਬਹੁਤ ਵਧੀਆ ਸੀਗੀਆਂ, 4-400 ਰੁਪਏ ਦੀ ਸੇਲ ਲੱਗੀ ਵੀ। ਤਾਂ ਇਹ ਦੇਖੋ ਜੀ, ਜਿਵੇਂ ਕਿਉਂਕਿ ਪੂਰੀ ਦੀ ਪੂਰੀ ਮਾਰਕੀਟ ਇਹ ਵਾਲੀ ਰਿਟੇਲ ਦੀ ਮਾਰਕੀਟ ਹੈ, ਹੋਲਸੇਲ ਮਾਰਕੀਟ ਨਹੀਂ ਹੈ ਜਿਹੜੀ ਜੋਧੇਵਾਲ ਬਸਤੀ ਦੀ ਮਾਰਕੀਟ ਹੈ ਜੀ। ਤਾਂ ਦੇਖੋ, ਜੈਕਟਾਂ ਦੀ ਬਹੁਤ ਜ਼ਿਆਦਾ ਇੱਥੇ ਭਰਮਾਰ ਲੱਗੀ ਹੁੰਦੀ, ਕਿਉਂਕਿ ਹੁਣ ਫੁੱਲ ਸੀਜ਼ਨ ਚੱਲ ਰਿਹਾ ਹੈ ਨਾ, ਜਨਵਰੀ ਦਾ ਮਹੀਨਾ ਹੈ। ਤਾਂ ਦੇਖੋ ਟੀ ਸ਼ਰਟਾਂ, ਸ਼ਰਟਾਂ ਤੇ ਹਾਂ, ਆਹ ਜਿਹੜੇ ਭਾਲੂ ਵਾਲੇ ਸੂਟ ਹੈ, ਇਹ ਮਤਲਬ 250 ਰੁਪਏ ਦਾ ਏ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਭਾਲੂ ਵਾਲੇ ਜਿਹੜੇ ਵਿਦ ਕੈਪ ਵਾਲੇ ਆ, ਕਿ ਤੁਹਾਡੇ ਏਰੀਏ ਵਿੱਚ ਕਿੰਨੇ ਕਿੰਨੇ ਦੇ ਆਹ ਵਾਲੇ ਮਿਲਦੇ ਨੇ। ਸਾਡੇ ਲੁਧਿਆਣੇ 'ਚ ਤਾਂ ਜੀ ਇਹ 250-250 ਰੁਪਏ ਦੇ ਮਿਲ ਰਹੇ ਨੇ। ਸਾਈਜ਼ ਜਿਹੜਾ ਮਰਜ਼ੀ ਲੈ ਲਓ ਤੁਸੀਂ, ਵੱਡਿਆਂ ਦਾ ਲੈ ਲਓ, ਛੋਟਿਆਂ ਦਾ ਲੈ ਲਓ, ਜਿਹੜਾ ਮਰਜ਼ੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ।